ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਅਸੀਂ ਖੁਸ਼ ਹਾਂ।
ਹੜ੍ਹ ਆਏ ਕਿਵੇਂ, ਕਿਉਂ ਆਏ, ਕਿਹੜੀਆਂ ਸਾਜ਼ਿਸ਼ਾਂ ਆਏ, ਹੁਣ ਨਾ ਕੀਤੀ ਕਰਾਂ ਕਦੋਂ? ਪੰਦਰਾਂ ਦਿਨਾਂ ਬਾਅਦ ਤੁਸੀਂ ਭੁੱਲ ਜਾਣਾ। ਆਪਾਂ ਤਾਂ ਪੰਦਰਾਂ ਦਿਨ ਦਾ ਮੇਲਾ ਦੇਖਦੇ ਆਂ। ਉੱਪਲ ਫਾਰਮ ਵਾਲੀ ਬੀਬੀ ਆ ਗਈ, ਕਦੇ ਕਮਲ ਕੌਰ ਆ ਗਈ, ਕਦੇ ਫਿਰ ਉਹ ਬਾਹਰਲੇ ਮੁੰਡੇ ਨੇ ਐਕਸੀਡੈਂਟ ਕਰਤਾ। ਹੁਣ ਪੰਦਰਾਂ ਦਿਨਾਂ ਦਾ ਖੇਲਾ, ਹੜ੍ਹ ਆ ਗਏ, ਫਿਰ ਕੋਈ ਨਵਾਂ ਮਾਹੌਲ ਬਣਾ ਲੈਣਗੇ।
ਜਦੋਂ ਤੇਰਾ ਕਿਸੇ ਨੇ ਪਛਵਾੜਾ ਢਿੱਲਾ ਕੀਤਾ ਨਾ, ਤੈਨੂੰ ਉਰੋਂ ਪਤਾ ਲੱਗੇਗਾ। ਇਹਦੇ ਥੱਲਿਓਂ ਪਜਾਮਾ ਲਾ ਕੇ ਵੇਖ ਲਓ, ਥੱਲਿਓਂ ਖਾਕੀ ਨਿੱਕਰ ਨਿਕਲੇਗੀ।
ਗਲਤੀ ਹੋਈ ਹੈ, ਅਸੀਂ ਮਾਫੀ ਮੰਗ ਲਾਂਗੇ, ਚਲੋ ਪੇਰੈਂਟਸ ਆ, ਬਟ ਗੁਰੀ ਦੇ ਮੰਮਾ ਕੁਝ ਸੁਣਨਾ ਹੀ ਨਹੀਂ ਚਾਹੁੰਦੇ, ਉਹ ਬੈਠਣਾ ਹੀ ਨਹੀਂ ਚਾਹੁੰਦੇ। ਉਹ ਹਰ ਚੀਜ਼ ਦੇ ਵਿੱਚ ਮੈਨੂੰ ਬਲੇਮ ਕਰਦੇ ਆ।
ਉਹਨੇ ਤੈਨੂੰ ਗਾਲ ਕੱਢੀ ਆ ਨਾ, ਗਾਲ ਕੱਢੀ ਆ ਨਾ, ਕੀ- ਕੀ ਕਹਿੰਦਾ? ਭੈਣ ਚੋਦੀਏ ਕੁੱਤੀਏ, ਤੇਰਾ ਮੈਂ ਜਲੂਸ ਕੱਢਦਾ।
ਜੇ ਤੂੰ ਇੱਥੇ ਹੁੰਦਾ ਨਾ, ਤੇਰੀ ਨੀਕਰ ਲਾ ਕੇ ਮੈਂ ਤੇਰੇ ਠਾ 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 ਕਰਾਉਣੀ ਸੀ ਯਾਰ।
ਹਾਂਜੀ, ਕਿੱਦਾਂ ਫਿਰ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਆ ਸਾਡੇ ਚੈਨਲ ਤੇ। ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਅੱਜ ਦੀ ਵੀਡੀਓ ਦਾ ਟੌਪਿਕ ਹੈ ਜੀ ਕੁਝ ਕੁ ਬਲੌਗਰ ਜਿਹੜੇ ਬਿਨਾਂ ਗੱਲੋਂ ਐਵੇਂ ਹੀ ਭੈਂਦ ਨੇ, ਚਾਰ ਵਿਊ ਆਉਣ ਲੱਗ ਗਏ ਤਾਂ ਉਹਨਾਂ ਨੂੰ ਐਂ ਲੱਗਣ ਲੱਗ ਗਿਆ ਅਸੀਂ ਸੈਲੀਬ੍ਰਿਟੀ ਆ। ਤੇ ਕੁਝ ਸਮਾਜ ਸੇਵੀ, ਸਮਾਜ ਸੇਵੀ ਕਹਿ ਸਕਦੇ ਆ, ਮੂੰਹ ਦੇ ਮਿੱਠੇ ਆ, ਲੋਕਾਂ ਨਾਲ ਠੱਗੀਆਂ ਮਾਰਨ 'ਚ ਕੋਈ ਕਸਰ ਨਹੀਂ ਛੱਡ ਰਹੇ। ਆਹ ਵੀਡੀਓ ਦੇਖੋ।
ਹੜ੍ਹ ਆਏ ਕਿਵੇਂ, ਕਿਉਂ ਆਏ, ਕਿਹੜੀਆਂ ਸਾਜ਼ਿਸ਼ਾਂ ਆਏ, ਹੁਣ ਨਾ ਕੀਤੀ ਕਰਾਂ ਕਦੋਂ? ਪੰਦਰਾਂ ਦਿਨਾਂ ਬਾਅਦ ਤੁਸੀਂ ਭੁੱਲ ਜਾਣਾ। ਆਪਾਂ ਤਾਂ ਪੰਦਰਾਂ ਦਿਨ ਦਾ ਮੇਲਾ ਦੇਖਦੇ ਆਂ। ਉੱਪਲ ਫਾਰਮ ਵਾਲੀ ਬੀਬੀ ਆ ਗਈ, ਕਦੇ ਕਮਲ ਕੌਰ ਆ ਗਈ, ਕਦੇ ਫਿਰ ਉਹ ਬਾਹਰਲੇ ਮੁੰਡੇ ਨੇ ਐਕਸੀਡੈਂਟ ਕਰਤਾ। ਹੁਣ ਪੰਦਰਾਂ ਦਿਨਾਂ ਦਾ ਖੇਲਾ, ਹੜ੍ਹ ਆ ਗਏ, ਫਿਰ ਕੋਈ ਨਵਾਂ ਮਾਹੌਲ ਬਣਾ ਲੈਣਗੇ। ਅਸੀਂ ਫੇਸਬੁੱਕਾਂ ਦੇ ਤੁਰੇ ਫਿਰਦੇ ਆ ਮਾਹੌਲ ਬਣਾਉਂਦੇ।
ਇਹਨਾਂ ਦਾ ਨਾਮ ਹੈ ਜੀ ਲੱਖਾ ਸਿਧਾਣਾ, ਜਿਹੜੇ ਕਿ ਪੰਜ ਛੇ ਵਾਰੀ ਵੋਟਾਂ 'ਚ ਖੜੇ ਹੋਏ ਆ ਤੇ ਪੰਜ ਛੇ ਵਾਰੀ ਇਹਨਾਂ ਨੂੰ ਹਾਰਨਾ ਪਿਆ। ਯਾਰ, ਇਹ ਬੰਦੇ ਦੀ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਇਹਨੇ ਹੁਣ ਤੱਕ ਕਰਿਆ ਕੀ ਆ? ਕਿਸਾਨ ਮੋਰਚੇ 'ਚ ਗਿਆ, ਉੱਥੇ ਇਹ ਕੱਲੀਆਂ ਗੱਲਾਂ ਵੇਚ ਕੇ ਆ ਗਿਆ, ਵੀਡੀਓ ਬਣਾ ਕੇ ਆ ਗਿਆ ਵੀ ਤੁਸੀਂ ਪੰਜਾਬੀ ਹੋ ਇਹ ਨਹੀਂ ਕਰਦੇ, ਤੁਸੀਂ ਪੰਜਾਬੀ ਹੋ ਉਹ ਨਹੀਂ ਕਰਦੇ। ਮੇਨ ਪੰਜਾਬੀ ਕੀ ਕਰਦੇ ਆ? ਬਸ ਕੱਲੀਆਂ ਵੀਡੀਓ ਬਣਾ ਰਿਹਾ। ਤੇ ਜਦੋਂ ਕਿਸਾਨ ਮੋਰਚੇ 'ਚ ਕੁਰਬਾਨੀ ਦੀ ਲੋੜ ਪਈ, ਨਿਸ਼ਾਨ ਸਾਹਿਬ ਚੜਾਉਣਾ ਸੀ ਆਪਣਾ, ਤੇ ਉਦੋਂ ਭਾਜੀ ਫਿਰ ਗਾਇਬ। ਤੇ ਹੁਣ ਫਲੱਡ ਆਏ ਆ ਜੀ, ਤੇ ਹੁਣ ਤੁਸੀਂ ਫਲੱਡਾਂ ਦੇ ਵਿੱਚ ਦੇਖ ਸਕਦੇ ਹੋ, ਭਾਜੀ ਆਏ, ਭਾਜੀ ਨੇ ਗੱਲਾਂ ਕਰੀਆਂ, ਭਾਜੀ ਨੇ ਵੀਡੀਓ ਬਣਾਈਆਂ, ਭਾਜੀ ਨੇ ਲਾਹਣਤਾਂ ਪਾਈਆਂ ਲੋਕਾਂ ਨੂੰ ਤੇ ਭਾਜੀ ਘਰ ਨੂੰ ਵਾਪਸ ਹੋ ਗਏ।
ਸਾਰੇ ਕੰਮ ਦੀ।
ਜੋ ਭਾਜੀ ਨੇ ਡੋਨੇਟ ਕਰਿਆ ਉਹਦਾ ਕਿਸੇ ਨੂੰ ਵੀ ਨਹੀਂ ਪਤਾ, ਉਹ ਸ਼ਾਇਦ ਭਾਜੀ ਨੂੰ ਵੀ ਨਹੀਂ ਪਤਾ। ਕਿਉਂ ਨਹੀਂ ਪਤਾ? ਕਿਉਂਕਿ ਭਾਜੀ ਨੇ ਕੋਈ ਡੋਨੇਸ਼ਨ ਦਿੱਤੀ ਨਹੀਂ, ਬਸ ਕੱਲੀਆਂ ਗੱਲਾਂ।
कैसे कैसे लोग रहते हैं यार यहाँ पर।
ਗਏ ਇੱਕ ਦਿਨ ਸੀ, ਪੋਡਕਾਸਟ ਇਹਨਾਂ ਦੇ ਤਿੰਨ ਚਾਰ ਆ ਚੁੱਕੇ ਆ, ਇੰਟਰਵਿਊਆਂ ਆ ਚੁੱਕੀਆਂ। ਮਤਲਬ ਮੈਨੂੰ ਇਹ ਗੱਲ ਨਹੀਂ ਸਮਝ ਆਉਂਦੀ ਵੀ ਤੁਸੀਂ ਸੇਵਾ ਕਰਨ ਜਾਂਦੇ ਹੋ ਜਾਂ ਭੈਣ ਹੋ ਆਪਣੀਆਂ ਰੀਲਾਂ ਚਲਾਉਣ ਜਾਂਦੇ ਹੋ। ਕਈ ਪਿੰਡਾਂ 'ਚ ਉਹ ਬੰਦੇ ਨਹੀਂ ਹੁੰਦੇ ਜਿਹੜੇ ਸਾਰਿਆਂ ਨਾਲੋਂ ਅੱਗੇ ਹੁੰਦੇ ਆ, ਮਤਲਬ ਕੋਈ ਵੀ ਕੰਮ ਹੋਵੇ, ਕੋਈ ਵੀ ਚੰਗਾ ਮਾੜਾ ਕੰਮ ਹੋਵੇ, ਰੌਲਾ ਉਹ ਸਾਰਿਆਂ ਨਾਲੋਂ ਵੱਧ ਪਾਉਣਗੇ ਅਤੇ ਜਦੋਂ ਕੁਰਬਾਨੀ ਦਾ ਟਾਈਮ ਆਉਂਦਾ ਉਦੋਂ ਉਹ ਲੱਭਦੇ ਨਹੀਂ। ਉਹੀ ਹਾਲ ਬਾਈ ਦਾ। ਉੱਦਾਂ ਸਾਰੇ ਕੰਮ ਵੇਲੇ ਅੱਗੇ ਹੁੰਦਾ, ਪਰ ਜਦੋਂ ਲੋੜ ਹੁੰਦੀ ਆ ਉਦੋਂ ਲੱਖਾ ਸਿਧਾਣਾ ਲੱਭਦਾ ਨਹੀਂ। ਇੱਕ ਮੈਨੂੰ ਆਹ ਸਮਾਜ ਸੇਵੀਆਂ ਦੀ ਇਹ ਸਮਝ ਨਹੀਂ ਆਉਂਦੀ ਵੀ ਇਹਨਾਂ ਨੇ ਪੰਜਾਬ ਦਾ ਠੇਕਾ ਲੈ ਰੱਖਿਆ। ਸਾਲੇ ਇੰਨੀ ਫਿਕਰ ਦਿਖਾਉਂਦੇ ਆ ਵੀ ਪੰਜਾਬ ਬਸ ਜਿਵੇਂ ਇਹਨਾਂ ਨੇ ਸਾਂਭਿਆ ਹੁੰਦਾ, ਹੋਰ ਤਾਂ ਜਿਵੇਂ ਪੰਜਾਬ ਦੀ ਕਿਸੇ ਨੂੰ ਫਿਕਰ ਹੀ ਨਹੀਂ ਹੁੰਦੀ।
ਸ਼ੁਰੂ ਕਰਤਾ।
ਹੱਥ ਬੰਨੇ ਤੁਹਾਡੀ ਤਰੱਕੀ ਅੱਗੇ, ਤੁਹਾਡੀ ਤਰੱਕੀ ਅੱਗੇ ਹੱਥ ਬੰਨੇ, ਇਹੋ ਜਿਹੀ ਤਰੱਕੀ ਸਾਨੂੰ ਲੋੜ ਨਹੀਂ।
ਚੱਲ ਬਈ ਮੰਨਿਆ ਪੰਜਾਬੀ ਬੋਲੀ ਦਾ, ਮਾਂ ਬੋਲੀ ਦਾ ਤੂੰ ਸਹੀ ਮੁੱਦਾ ਚੱਕਿਆ। ਫਿਰ ਬਈ ਆਪਦੇ ਜਵਾਕ ਤੂੰ ਇੰਗਲਿਸ਼ ਸਕੂਲ 'ਚ ਕਿਉਂ ਲਾਏ ਆ? ਸਰਕਾਰੀ ਚ ਲਾ, ਪਿੰਡ ਵਾਲੇ 'ਚ ਜਿਹੜਾ ਤੁਹਾਡੇ ਪਿੰਡ ਆ ਉਹ 'ਚ ਕਾਹਤੋਂ ਨਹੀਂ ਲਾਏ? ਮਸਲਾ ਪਤਾ ਸਾਰਾ ਕੀ ਆ? ਮਸਲਾ ਸਾਰਾ ਵੋਟਾਂ ਦਾ, ਲੋਕਾਂ 'ਚ ਚੰਗੇ ਬਣ ਕੇ ਦਿਖਾਉਣਾ। ਪਰ ਜੇ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜੇ ਤੂੰ ਭਾਈ ਇੰਨਾ ਚੰਗਾ, ਇੰਨੀ ਫਿਕਰ ਕਰਦਾ, ਚਾਰ ਪੰਜ ਵਾਰੀ ਬਾਈ ਤੂੰ ਵੋਟਾਂ 'ਚ ਖੜ੍ਹਾ ਹੋ ਗਿਆ, ਇੱਕ ਵਾਰੀ ਵੀ ਨਹੀਂ ਜਿੱਤਿਆ, ਕੀ ਗੱਲ?
ਫੇਰ ਕਹਿੰਦੇ ਬੂਟਾ ਗਾਲਾਂ ਕੱਢਦਾ।
ਮਤਲਬ ਜਿਵੇਂ ਕਹਿ ਨਹੀਂ ਹੁੰਦੇ ਵੀ ਘਰੇ ਵੀ ਤੈਨੂੰ ਹਾਰਨਾ ਪੈ ਗਿਆ। ਬਠਿੰਡੇ ਖੜ੍ਹਾ ਹੋਇਆ ਉੱਥੋਂ ਹਾਰਿਆ ਬਾਈ, ਮੌੜ ਤੋਂ ਹਾਰਿਆ ਤੂੰ, ਜਦੋਂ ਪੀ ਪੀ ਪਾਰਟੀ ਪਹਿਲਾਂ ਬਣਾਈ ਸੀ ਉਹਨਾਂ 'ਚ ਹਾਰਿਆ। ਬਈ ਲੋਕ ਤੈਨੂੰ ਜਿਤਾ ਕਿਉਂ ਨਹੀਂ ਰਹੇ? ਤੇਰੇ ਪਿੰਡਾਂ ਦੇ ਲੋਕ ਤੈਨੂੰ ਤੇਰੀ ਸਪੋਰਟ ਕਿਉਂ ਨਹੀਂ ਕਰਦੇ? ਇੱਥੇ ਮੈਨੂੰ ਕੋਈ ਚੱਕਰ ਨਹੀਂ ਬਈ, ਜੋ ਤੁਸੀਂ ਮਰਜ਼ੀ ਕਰੋ, ਪਰ ਯਾਰ ਐਟ ਲੀਸਟ ਇੰਨੀ ਵੀ ਨਾ ਤੁਸੀਂ ਨੈਗੇਟਿਵਿਟੀ ਫੈਲਾਓ ਵੀ ਲੋਕਾਂ ਦਾ ਸਾਲਾ ਯਕੀਨ ਹੀ ਉੱਠ ਜੇ ਸਾਰੇ ਕਾਸੇ ਤੋਂ। ਹੁਣ ਇਹਨਾਂ ਨੇ ਪਤਾ ਪੰਜਾਬ ਦੇ ਪਾਣੀਆਂ ਦਾ ਮੁੱਦਾ, ਪੰਜਾਬ 'ਚ ਪਾਣੀ ਖਤਮ ਹੋ ਗਿਆ, ਜੇ ਹੋ ਗਿਆ। ਉਹ ਬਾਈ ਮੰਨਿਆ ਖਤਮ ਹੋ ਰਿਹਾ, ਤੇਰੇ ਵੀ ਦਸ ਕਿੱਲੇ ਆ, ਉਹਨਾਂ 'ਚ ਤੂੰ ਪਾਣੀ ਨਹੀਂ ਲਾਉਂਦਾ? ਕਿਸਾਨਾਂ ਨੂੰ ਆਖੀ ਇਹਨਾਂ ਤੋਂ ਪਾਣੀ ਡੋਲੀ ਜਾਂਦੇ ਹੋ। ਯਾਰ ਆਹ ਕਿੱਧਰ ਵਾਲੀ ਗੱਲ ਆ?
ਇੱਥੋਂ ਦੇ ਲੋਕ ਵੀ ਖੁਸ਼ ਨੇ, ਆਏ ਹੋਏ ਨੇ।
ਅਸੀਂ ਨਹੀਂ ਖੁਸ਼ ਹੈਗੇ।
ਸੜਕ ਤੋਂ।
ਅਸੀਂ ਖੁਸ਼ ਹਾਂ।
ਦੇਖੋ ਦੇਖੋ ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ ਦੋ ਸੌ ਬੰਦਾ ਤੁਹਾਡੇ ਕੋਲ ਖੜਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਆ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ, ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਦੇ ਮਿਹਨਤ ਕਰੀਏ।
ਜਿਹੜਾ ਕਹਿੰਦੇ ਨਹੀਂ ਹੁੰਦੇ ਵੀ ਭਿਉਂ ਕੇ ਥੱਪੜ ਮਾਰਿਆ, ਉਹ ਵੱਜਿਆ ਇਹਦੇ ਮੂੰਹ 'ਤੇ ਤਾਂ। ਫਿਰ ਬੇਸ਼ਰਮ ਹੋ ਕੇ ਕਹਿੰਦੀ ਆਪਾਂ ਲੋਕਾਂ ਨੂੰ ਖੁਸ਼ ਕਰ ਹੀ ਨਹੀਂ ਸਕਦੇ। ਦੁਨੀਆ ਤਾਂ ਬਾਬੇ ਨਾਨਕ ਤੋਂ ਨਹੀਂ ਖੁਸ਼ ਹੋਈ। ਕਿਉਂ ਨਹੀਂ ਹੋਈ? ਕਿਹਨੇ ਆਖਿਆ ਖੁਸ਼ ਨਹੀਂ ਹੋਈ? ਐਵੇਂ ਸਾਲੇ ਆਪਦੀ ਗੱਲ ਕਵਰ ਅਪ ਕਰਨ ਨੂੰ ਧਰਮ ਨੂੰ ਵਿੱਚ ਵਾੜ ਲੈਣਗੇ, ਗੁਰੂਆਂ ਨੂੰ ਵਿੱਚ ਲਿਆਉਣਗੇ। ਇਹ ਕੀ ਮਤਲਬ ਆ? ਲੌਜਿਕ ਦੇਣਾ ਕੋਈ ਢੰਗ ਦਾ ਦਿਓ ਨਾ। ਜਦੋਂ ਤੁਸੀਂ ਡੱਕਾ ਤੋੜਿਆ ਨਹੀਂ, ਲੋਕ ਤਾਂ ਤੁਹਾਨੂੰ ਕਹਿਣਗੇ ਸਾਲੇ ਖੁਸ਼ ਨਹੀਂ ਹੋਏ। ਖੁਸ਼ ਹੋਣ ਨੂੰ ਤੁਸੀਂ ਕੀਤਾ ਕੀ ਆ? ਮੈਨੂੰ ਹੁਣ ਤਾਂ ਹੁਣ ਤੱਕ ਇਹ ਦੱਸੋ, ਤੁਹਾਡੀ ਸਾਰੀ ਸਰਕਾਰ ਨੇ ਮਿਲ ਕੇ ਕੀ ਕੀਤਾ? ਇਹ ਛੱਡੋ ਤੁਸੀਂ ਖਰੜ ਨੂੰ ਇਕੱਲਾ ਛੱਡ ਦਈਏ ਆਪਾਂ, ਬਾਕੀ ਸਰਕਾਰ ਦੀ ਗੱਲ ਕਰ ਲਓ, ਉਹਨਾਂ ਨੇ ਕੀ ਕਰਤਾ? ਜੇ ਤੁਸੀਂ ਐਨੇ ਬਾਬੇ ਨਾਨਕ ਨੂੰ ਮੰਨਦੇ ਹੋ, ਬਾਬੇ ਨਾਨਕ ਨੇ ਤਾਂ ਐਂ ਵੀ ਕਿਹਾ ਵੀ ਪਰਪੱਟੇ ਨਹੀਂ ਮਨਾਉਣੇ, ਹੱਕ ਸੱਚ ਦੀ ਕਮਾਈ ਖਾਣੀ ਆ। ਕਿਹੜੀ ਹੱਕ ਸੱਚ ਦੀ ਕਮਾ ਰਹੇ ਹੋ ਤੁਸੀਂ? ਲੋਕਾਂ ਦੇ ਤਾਂ ਤੁਸੀਂ ਗਲ ਵੱਢੀ ਜਾਂਦੇ ਹੋ, ਮਾੜਾ ਜਿਹਾ ਆਪਣੀ ਕਮਾਈ ਵੀ ਦਿਖਾਉਣਾ, ਹੱਕ ਸੱਚ ਦੀ ਕਿੱਥੇ ਆ? ਬਾ ਇਕੱਲਾ ਲੋਕਾਂ ਦਾ ਫੁੱਦੂ ਲਾ ਲਓ। ਇੰਟਰਵਿਊ 'ਚ ਜੇ ਕੋਈ ਕੁਐਸਚਨ ਕ੍ਰੋਸ ਕੁਐਸਚਨਿੰਗ ਹੁੰਦੀ ਆ ਤਾਂ ਉਸ 'ਚ ਮੈਡਮ ਦੇ ਇਹ ਜਵਾਬ ਹੁੰਦੇ ਆ।
ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ, ਅਸੀਂ ਤਾਂ ਫਿਰ ਵੀ ਸਾਡੇ ਤਾਂ ਅਸੀਂ ਤਾਂ ਇੱਕ ਆਮ ਪ੍ਰਾਣੀ ਆ।
ਖੁਸ਼ ਨਹੀਂ ਕਰ ਸਕਦੇ ਉਹ, ਤੁਸੀਂ ਦਿਖਾਓ ਰਿਐਲਿਟੀ 'ਚ, ਗਰਾਊਂਡ 'ਤੇ ਉਤਰੋ ਵੀ ਅਸੀਂ ਆਹ ਕੰਮ ਕੀਤਾ, ਗਿਣਾਓ ਤਾਂ ਸਹੀ। ਕੰਮ ਡੱਕਾ ਨਹੀਂ ਕਰਨਾ, ਗੱਲਾਂ ਰੱਬ ਨੂੰ ਢਾਉਣ ਦੀਆਂ।
ਗਲਤੀ ਹੋਈ ਹੈ, ਅਸੀਂ ਮਾਫੀ ਮੰਗ ਲਾਂਗੇ, ਚਲੋ ਪੇਰੈਂਟਸ ਆ।
ਬਟ ਗੁਰੀ ਦੇ ਮੰਮਾ ਕੁਝ ਸੁਣਨਾ ਹੀ ਨਹੀਂ ਚਾਹੁੰਦੇ, ਉਹ ਬੈਠਣਾ ਹੀ ਨਹੀਂ ਚਾਹੁੰਦੇ। ਉਹ ਹਰ ਚੀਜ਼ ਦੇ ਵਿੱਚ ਮੈਨੂੰ ਬਲੇਮ ਕਰਦੇ ਆ।
ਉਹਨੇ ਤੈਨੂੰ ਗਾਲ ਕੱਢੀ ਆ ਨਾ, ਗਾਲ ਕੱਢੀ ਆ ਨਾ, ਕੀ- ਕੀ ਕਹਿੰਦਾ? ਭੈਣ ਚੋਦੀਏ ਕੁੱਤੀਏ, ਤੇਰਾ ਮੈਂ ਜਲੂਸ ਕੱਢਦਾ, ਇਦਾਂ ਬੋਲਿਆ ਨਾ।
ਜਾਂ ਇੰਸਟਾਗ੍ਰਾਮ 'ਤੇ ਆ ਕੇ ਰੋ ਕੇ ਕਿਹਨੂੰ ਦਿਖਾਉਣੇ ਹੋ? ਇੱਥੇ ਸਰਪੰਚ ਬੈਠਾ ਜਾਂ ਕੋਈ ਪੰਚਾਇਤ ਬੈਠੀ ਆ ਜਾਂ ਕੋਈ ਪਿੰਡ ਦੇ ਮੋਹਤਬਰ ਬੈਠੇ ਆ ਵੀ ਭਾਈ ਜਿਹੜੇ ਤੁਹਾਡੇ ਮਾਮਲੇ ਦਾ ਹੱਲ ਕਰਾ ਦੇਣਗੇ। ਬਸ ਇਹੀ ਲੱਛਣ ਕਰਕੇ ਤੁਸੀਂ ਵੱਸਦੀਆਂ ਨਹੀਂ ਕਿਤੇ, ਤਾਂ ਹੀ ਤੁਹਾਨੂੰ ਲੋਕ ਘਰੇ ਨਹੀਂ ਰੱਖਣਾ ਚਾਹੁੰਦੇ। ਉੱਪਰੋਂ ਆਹ ਸਾਲੇ ਕੁੜੀ ਜਾਵੇ ਨੂੰ ਸ਼ਰਮ ਨਹੀਂ ਆਉਂਦੀ, ਮੂੰਹ ਟੱਟ ਕੇ ਤਾਂ ਦੇਖੋ ਕਿੱਦਾਂ ਦੱਸਦਾ।
ਭੈਣ ਚੋਦੀਏ ਕੁੱਤੀਏ, ਤੇਰਾ ਮੈਂ ਜਲੂਸ ਕੱਢਦਾ।
ਐਡਾ ਬੇਸ਼ਰਮ, ਉੱਪਰੋਂ ਉਹਦੇ ਬੈਠੀ ਦੇ ਮੂੰਹ 'ਤੇ ਗਾਲ ਕੱਢ ਰਿਹਾ ਲੈ।
ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ।
ਕੁੜੀ ਜਾਵੇ, ਲੱਖ ਦੀ ਲਾਹਨਤ ਤੇਰੇ 'ਤੇ, ਲੱਖ ਦੀ ਲਾਹਨਤ ਤੇਰੀ ਘਰ ਵਾਲੀ 'ਤੇ, ਲੱਖ ਦੀ ਲਾਹਨਤ ਤੇਰੇ ਜੰਮਣ 'ਤੇ। ਜਿੰਨੇ ਨੰਗ ਓਨੇ ਢੰਗ। ਉਹ ਸਿਆਣੇ ਕਹਿੰਦੇ ਨੇ ਵੀ ਖਾਲੀ ਭਾਂਡੇ ਜ਼ਿਆਦਾ ਖੜਕਦੇ ਹੁੰਦੇ ਆ, ਉਹ ਗੱਲ ਆ ਇਹਨਾਂ ਦੀ ਤਾਂ। ਉਹੀ ਲੱਛਣ ਫੜੇ ਵੇ ਇਹਨਾਂ ਨੇ, ਅੱਧੇ ਬਣੇ ਬਲੌਗਰਾਂ ਦੇ। ਕੰਟੈਂਟ ਤਾਂ ਕੀ ਬਣਾਉਣਾ ਸੀ, ਕ੍ਰਿੰਜ ਬਣਾਉਣ ਲੱਗ ਗਏ ਆ। ਉਹ ਸਾਲਿਓ, ਆਪਦੇ ਘਰ ਦੀਆਂ ਗੱਲਾਂ ਘਰੇ ਰੱਖ ਲਿਆ ਕਰੋ, ਸੋਸ਼ਲ ਮੀਡੀਆ 'ਤੇ ਕੌਣ ਆ? ਕਿਉਂ ਸਾਲਿਓ ਮਜ਼ਾਕ ਬਣਾ ਰਹੇ ਹੋ? ਵੈਸੇ ਉਹ ਇੱਕ ਗੱਲ ਆ ਯਾਰ, ਬਾਕੀ ਕੰਟੈਂਟ ਕ੍ਰੀਏਟਰਾਂ ਦੀ ਨਾ ਪੂਰਾ ਜ਼ੋਰ ਲੱਗ ਗਿਆ, ਖੂਨ ਪਸੀਨੇ ਦੀ ਮਿਹਨਤ ਲੱਗ ਗਈ ਵੀ ਉਹਨਾਂ ਦੇ ਸਬਸਕ੍ਰਾਈਬਰ ਮਸਾਂ ਵਧੇ ਵਿਚਾਰੇ, ਮਸਾਂ ਸਕਸੈਸ ਹੋਏ ਉਹ। ਅਤੇ ਆਪ ਪਤੰਦਰਾਂ ਨੇ ਦਿਖਾ ਕੇ ਆਪਦੀਆਂ ਜਨਾਨੀਆਂ ਚੰਗੇ ਦਿਨਾਂ 'ਚ ਹੀ ਪਤੰਦਰਾਂ ਨੇ ਫੋਲੋਅਰ ਅਤੇ ਸਬਸਕ੍ਰਾਈਬਰ ਗੇਨ ਕਰਿਆ, ਰਹੇ ਰੱਬ ਦਾ ਨਾਂ। ਇੰਨੀਆਂ ਤਾਂ ਆਰਕੈਸਟਰਾ ਵਾਲੀਆਂ ਨਹੀਂ ਬਦਨਾਮ ਜਿੰਨੀਆਂ ਇਹ ਹੋ ਰੱਖੀਆਂ, ਪਰ ਉੱਪਰੋਂ ਸਾਲੇ ਆਪਦੇ ਆਪ ਨੂੰ ਸੈਲੀਬ੍ਰਿਟੀ ਪਤਾ ਨਹੀਂ ਕਿਉਂ ਸਮਝ ਰਹੇ ਆ, ਮੈਨੂੰ ਇਹ ਸਮਝ ਨਹੀਂ ਆਉਂਦੀ ਇਹਨਾਂ ਦੀ।
ਵਿਹੜੇ ਵਾਲੇ ਆ ਭੈਣ ਚੋ ਝੜਮ ਇਕੱਠੇ ਹੋਏ ਵੇ ਸਾਰੇ ਚੂੜੇ ਭੁੱਖੇ ਨੰਗੇ ਮੇਰੇ ਸਾਲੇ ਐਸ ਕੰਮ ਤੇ ਹੋ ਗਏ।
ਫਿਰ ਕਹਿਣਾ ਨਾ ਲੋਕੀ ਬਾਹਰਲੇ ਇੰਡੀਆ ਨੂੰ ਪਤਾ ਨਹੀਂ ਹੇਟ ਕਿਉਂ ਕਰਦੇ ਆ, ਸਾਡੀ ਕਮਿਊਨਿਟੀ ਨੂੰ ਪਤਾ ਨਹੀਂ ਕਿਉਂ ਗਾਲਾਂ ਕੱਢਦੇ ਆ। ਹੋਰ ਸਾਲਿਓ ਤੁਹਾਨੂੰ ਸਰੋਪੇ ਪਾਉਣਗੇ ਆ ਕੇ ਉਹ? ਆ ਤੁਹਾਡੀਆਂ ਹਰਕਤਾਂ ਆ, ਤੁਹਾਡੀ ਕਮਿਊਨਿਟੀ ਨੂੰ ਰਿਸਪੈਕਟ ਦੇਣ ਦੀਆਂ ਗੱਲਾਂ ਇਹ ਜਿਹੜੀਆਂ ਤੁਸੀਂ ਕਰ ਰਹੇ ਹੋ। ਸਾਲਾ ਘਰ ਬੈਠ ਕੇ ਤਾਂ ਰੱਬ ਦੀ ਪੂਜਾ ਹੁੰਦੀ ਨਹੀਂ ਨਾ, ਘਰ ਬੈਠ ਕੇ ਤਾਂ ਰੱਬ ਮਿਲਦਾ ਹੀ ਨਹੀਂ। ਜਿੰਨੇ ਨੰਗ ਓਨੇ ਢੰਗ। ਜਿੰਨੀ ਇਹਨਾਂ ਨੇ ਹਿੰਦੁਸਤਾਨ ਦੀ ਮਾਂ ਭੈਣ ਇੱਕ ਕਰੀ ਹੈ ਨਾ, ਉਨੀ ਕਿਸੇ ਨੇ ਨਹੀਂ ਕਰੀ। ਇਹਨਾਂ ਦਾ ਹਿੰਦੂ ਧਰਮ ਨਾ ਊਂ ਬਦਨਾਮ ਨਹੀਂ ਸੀ ਜਿੰਨਾ ਇਹੋ ਜਿਹੇ ਲੋਕਾਂ ਨੇ ਕਰਤਾ। ਇਹਨਾਂ ਸਾਲਿਆਂ ਨੂੰ ਤਾਂ ਡਿਪੋਰਟ ਕਰ ਦੇਣਾ ਚਾਹੀਦਾ। ਇਹਨਾਂ ਨੂੰ ਵੀਜ਼ੇ ਕਿਹਨਾਂ ਨੇ ਦਿੱਤੇ ਆ? ਇਹਨਾਂ ਦੀਆਂ ਹਰਕਤਾਂ ਹੈ ਵੀਜ਼ੇ ਵਾਲੀਆਂ? ਸਾਲਾ ਇਹਨਾਂ ਦੇ ਕਰਕੇ ਨਾ ਬਾਕੀ ਕਮਿਊਨਿਟੀ ਨੂੰ ਵੀ ਗਾਲਾਂ ਪੈਂਦੀਆਂ। ਜਿਹੜੀ ਜਗ੍ਹਾ 'ਤੇ ਬੈਠੇ ਹੋ ਇਹ ਪੂਜਾ ਕਰਨ ਦੀ ਜਗ੍ਹਾ ਆ? ਜਿਹੜੀ ਤੁਸੀਂ ਹਿੰਦੁਸਤਾਨ 'ਚ ਗੰਗਾ ਮਈਆ ਆਪਦੀ ਆਹ ਸਾਂਭ ਲਈ ਆ, ਇਹਦੀ ਇੰਨੀ ਜਖਣਾ ਵੱਢਤੀ ਆ, ਉਹ ਤਾਂ ਤੁਹਾਡੇ ਤੋਂ ਸੰਭਾਲੀ ਨਹੀਂ ਗਈ। ਬਸ ਇੱਥੇ ਹੁਣ ਕੈਨੇਡਾ ਦੀਆਂ ਰਿਵਰਾਂ ਦੀ ਮਾਂ ਭੈਣ ਕਰ ਦਿਓ ਇੱਕ। ਯਾਰ ਹੱਦ ਹੁੰਦੀ ਆ, ਕੋਈ ਗੱਲ ਹੋਈ? ਚੱਕ ਕੇ ਮੂੰਹ ਯਾਰ ਜਿੱਥੇ ਦੇਖਦੇ ਆ ਉੱਥੇ ਹੀ ਲੱਗ ਜਾਂਦੇ ਆ। ਸਾਲੇ ਸਾਡੇ ਭਾਰਤ ਮਹਾਨ ਦੇ ਫੁੱਦੂ ਲੋਕ ਨਾ ਹੁਣ ਸਿਰੇ ਦੇ। ਇਹੋ ਜਿਹਿਆਂ ਨੂੰ ਤਾਂ ਜੇਲ੍ਹਾਂ 'ਚ ਸਿੱਟੋ ਇਹਨਾਂ ਨੂੰ ਤਾਂ। ਬਾਕੀ ਕੰਟਰੀਆਂ ਦੀ ਵੀ ਯਾਰ ਸ਼ਾਨ ਖਰਾਬ ਕਰੀ ਜਾਂਦੇ ਆ। ਆਪਦਾ ਧਰਮ ਤੁਸੀਂ ਨਾ ਆਪਦੇ ਕੋਲੇ ਰੱਖ ਲਓ,
I don't understand. I really don't understand what kind of people are living in this country. It's crazy. It's absolutely crazy.
ਹੁਣ ਆ ਜਾਓ ਸਾਰਿਆਂ ਨਾਲੋਂ ਮੇਨ ਟੌਪਿਕ ਤੇ। ਹੁਣ ਕਰਦੇ ਹਾਂ ਆਪਾਂ ਗੱਲ ਮਨਕੀਰਤ ਔਲਖ ਬਾਰੇ। ਯਾਰ ਦੁਨੀਆ 'ਚ ਨਾ ਮੈਂ ਫੁੱਦੂ ਤੋਂ ਫੁੱਦੂ ਲੋਕ ਦੇਖ ਲਏ, ਪਰ ਕਹਿਣਾ ਨਹੀਂ ਚਾਹੁੰਦਾ, ਪਰ ਇੰਨੇ ਲੋਕ ਪੰਜਾਬ ਦੇ ਵੀ ਫੁੱਦੂ ਹੋ ਜਾਣਗੇ ਵਿੱਚ ਯਾਰ, ਮੈਨੂੰ ਨਹੀਂ ਪਤਾ ਸੀ। ਦੋ ਦਿਨ ਪਹਿਲਾਂ ਨਾ ਮਨਕੀਰਤ ਔਲਖ ਮੂਹਰੇ ਨਾ ਇਹ ਕੋਡੇ ਹੋਣ ਤੱਕ ਪੈ ਰਹੇ ਸੀ, ਮਨਕੀਰਤ ਔਲਖ ਜੇ ਆ, ਮਨਕੀਰਤ ਔਲਖ ਆਏ ਆ, ਮਨਕੀਰਤ ਔਲਖ ਬਾਰੇ ਆਏ ਆ। ਅਤੇ ਹੁਣ ਜਦੋਂ ਦੀ ਭਗਵੰਤ ਮਾਨ ਦੀ ਕਾਲ ਆਈ ਆ, ਸਾਲੇ ਕਮੈਂਟਾਂ 'ਚ ਪਤਾ ਕੀ ਕਰ ਰਿਹਾ? ਇਹ ਸਰਕਾਰੀ ਦੱਲਾ ਆ, ਇਹ ਐਂ ਕਰਦਾ, ਇਹਨੂੰ ਸੀਟ ਚਾਹੀਦੀ ਆ। ਉਹ ਸਾਲਿਓ ਕਿਸੇ ਨੂੰ ਛੱਡ ਦਿਓ, ਇਹ ਕੁੜੀ ਜਾਵੇ, ਕਿਸੇ ਨੂੰ ਤਾਂ ਛੱਡ ਦਿਓ। ਕਿਉਂ ਤੁਸੀਂ ਆਪਣੀ ਮਾਂ ਭੈਣ ਕਰਾ ਰਹੇ ਹੋ ਲੋਕਾਂ ਤੋਂ? ਕਿਸੇ ਨੂੰ ਕਰ ਲੈਣ ਦਿਓ ਸੇਵਾ। ਅਗਲਾ ਭਾਵੇਂ ਸੀਟ ਲਈ ਕਰਦਾ, ਉਹ ਭਾਵੇਂ ਕਾਸੇ ਲਈ ਕਰਦਾ, ਭਾਵੇਂ ਉਹਦਾ ਮੋਟਿਵ ਸੀ, ਭਾਵੇਂ ਉਹਦਾ ਮਤਲਬ ਸੀ, ਉਹ ਸਾਲਿਓ ਕਰ ਤਾਂ ਰਿਹਾ, ਛੱਡ ਦਿਓ ਕਿਸੇ ਨੂੰ, ਬਖਸ਼ ਦਿਓ। ਉਹ ਬੰਦਾ ਯਾਰ ਸੱਚਾ ਆ, ਜੋ ਮਰਜ਼ੀ ਕਹਿ ਲਓ, ਉਹਨੂੰ ਬੁਰਾ ਲੱਗੇ ਚੰਗਾ ਲੱਗੇ, ਪਰ ਉਹ ਬੰਦਾ ਸਹੀ ਆ ਆਪਣੀ ਜਗ੍ਹਾ। ਇੰਨੀਆਂ ਉਹਨੂੰ ਧਮਕੀਆਂ ਮਿਲ ਰਹੀਆਂ, ਤਿੰਨ ਜਵਾਕਾਂ ਦਾ ਪਿਓ ਹੋ ਕੇ ਉਹ ਗਰਾਊਂਡ ਲੈਵਲ 'ਤੇ ਸੇਵਾ ਕਰ ਰਿਹਾ, ਕੁਛ ਵੀ ਹੋ ਸਕਦਾ ਉਹਨੂੰ, ਉਹ ਨਹੀਂ ਸਮਝਣੀ। ਇੱਕ ਕਾਲ ਆ ਗਈ, ਨਾਲ ਦੀ ਨਾਲ ਚੱਕਤਾ ਪੇਜਾਂ ਵਾਲੇ ਨੇ। ਆਹ ਕੀ ਗੱਲ ਆ ਯਾਰ, ਬੇਸ਼ਰਮੀ ਦੀ ਹੱਦ ਹੁੰਦੀ ਆ। ਇੱਕ ਗੱਲ ਆਹ ਹੁਣ ਸੇਵਾਦਾਰਾਂ 'ਤੇ ਲਾ ਲਓ, ਪਹਿਲਾਂ ਮੈਂ ਨਾ ਕਮੈਂਟ ਪੜ੍ਹਦਾ ਸੀ, ਲੋਕੀ ਜਿਹੜਾ ਵੀ ਆਹ ਵੀਡੀਓ ਬਣਾ ਰਹੇ ਸੀ ਸੇਵਾ ਵਾਲਿਆਂ ਦੀ, ਲੋਕੀ ਉਹਨਾਂ ਨੂੰ ਕਹਿ ਰਹੇ ਸੀ ਤੁਸੀਂ ਨਿੰਦਦੇ ਹੋ, ਤੁਸੀਂ ਘਰੇ ਬੈਠੇ ਐਂ ਕਰਦੇ ਹੋ, ਆਪ ਕਰਦੇ ਹੋ। ਸਾਲਾ ਹੁਣ ਸਵਾਦ ਆ ਰਿਹਾ, ਹੁਣ ਕਿੱਥੇ ਹੋ ਤੁਸੀਂ? ਹੁਣ ਦੱਸੋ ਮਾੜਾ ਜਿਹਾ ਕਿੱਥੇ ਹੋ ਤੁਸੀਂ? ਹੁਣ ਨਹੀਂ ਸੇਵਾ ਦਿਖ ਰਹੀ। ਤਿੰਨ ਚਾਰ ਦਿਨ ਹੋ ਗਏ ਆ, ਮੇਰੇ ਕੋਲ ਕੋਈ ਰੀਲ ਨਹੀਂ ਆ ਰਹੀ ਸੇਵਾ ਵਾਲਿਆਂ ਦੀ। ਇੱਕ ਧੁੱਪ ਨਿਕਲ ਆਈ ਵੀ ਹੁਣ ਤਾਂ ਛੱਡੋ, ਹੁਣ ਤਾਂ ਪਾਣੀ ਲੰਘ ਗਿਆ। ਹੁਣ ਉਦੋਂ ਵੀਡੀਓ ਬਣਾਉਣੀ ਆ ਵੀ ਬਸ ਜਦੋਂ ਤਾਂ ਜਾਂ ਤਾਂ ਘਰਾਂ ਉੱਪਰ ਪਾਣੀ ਹੋਵੇ ਉਦੋਂ ਸਾਲਾ ਤੁਹਾਡਾ ਕੰਟੈਂਟ ਬਣਦਾ। ਹੁਣ ਨਹੀਂ ਦਿਖ ਰਿਹਾ ਕੋਈ, ਨਾ ਹੁਣ ਕੋਈ ਰੀਲਾਂ ਵਾਲਾ ਦਿਖ ਰਿਹਾ, ਨਾ ਕੋਈ ਹੋਰ ਸੇਵਾਦਾਰ ਦਿਖ ਰਿਹਾ। ਕਿਉਂ ਹੁਣ ਲੋਕਾਂ ਨੂੰ ਲੋੜ ਨਹੀਂ ਉੱਥੇ? ਹੁਣ ਤਾਂ ਸਾਲੇ ਉਹ ਵੱਧ ਲੋੜ ਆ। ਇੱਕ ਗੱਲਾਂ ਹੀ ਕਰਨੀਆਂ ਸੀ ਇਕੱਲੀਆਂ, ਬਾਅਦ ਚ ਖੜਾਂਗੇ। ਨਹੀਂ ਕੋਈ ਦਿਖ ਰਿਹਾ ਕੋਈ, ਨਾ ਕਿਸੇ ਦੀ ਵੀਡੀਓ ਆ ਰਹੀ ਆ। ਹੁਣ ਸਾਲੇ ਉਹ ਵੀਡੀਓ ਦੇ ਚੱਕਰ 'ਚ ਹੀ ਕਰੋ, ਪਰ ਪਤਾ ਨਾ ਵੀ ਹੁਣ ਪਾਣੀ ਤਾਂ ਹੈ ਨਹੀਂ, ਕਾਹਦੀਆਂ ਵੀਡੀਓ ਬਣਾਵਾਂਗੇ? ਸਾਲੇ ਕਲਾਨਾ ਲੋਕ ਨਾ ਹੋਣ ਤਾਂ ਐਵੇਂ ਸਾਲਿਆਂ ਨੇ ਮਜ਼ਾਕ ਬਣਾ ਰੱਖਿਆ ਯਾਰ।
ਇਹਨਾਂ ਦੇ ਇਹਨਾਂ ਦੇ ਸਰਕਾਰਾਂ ਨੂੰ ਸਾਲਿਆਂ ਦੇ ਉਹ ਕੁੱਟਣੇ ਚਾਹੀਦੇ ਆ ਇਹਨਾਂ ਦੇ, ਸਮਝ ਗਏ ਹੋਵੋਗੇ ਕੀ ਕੁੱਟਣੇ ਚਾਹੀਦੇ ਆ ਇਹਨਾਂ ਦੇ ਸਾਲਿਆਂ ਦੇ। So I'm really upset, upsetting, really upsetting. I'm sorry I'm using wrong words, maybe inappropriate words, but ਹੋਰ ਇਹਨਾਂ ਨੂੰ ਕਰੋ ਕੀ ਤੁਸੀਂ ਇਹਨਾਂ ਦਾ ਇੱਥੇ ਭੈਣ ਚੋਦ ਐਡਾ ਕਲੰਨਾਂ ਦਾ ਦੇਸ਼ ਆ ਯਾਰ ਇਹ ਹਿੰਦੁਸਤਾਨ। ਪਤਾ ਨਹੀਂ ਹੁਣ ਮੇਰੇ ਖਾਤਰ ਕੀ ਇਹਨਾਂ ਨੇ ਕਹਿਣਾ ਜਾਂ ਨਹੀਂ ਕਹਿਣਾ।
ਚਲੋ ਜੀ, ਅੱਜ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਹੱਸਦੇ ਰਹੋ, ਮੁਸਕਰਾਉਂਦੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਕਰ ਦਿਓ ਲਾਈਕ। ਸਤਿ ਸ਼੍ਰੀ ਅਕਾਲ।